ਇਹ ਹੈ ਬਿੱਕਰ ਵਿਚੋਲਾ। ਹੋਰ ਕਿਵੇਂ ਦਰਸ਼ਨ ਕੀਤੇ ਮੇਰਾ ਮਿੱਤਰਾ?
ਮੰਤਰੀ ਸਾਹਿਬ ਯਾਰ, ਕਿਹੜੇ ਕੰਮਾਂ ਚ ਫਸਾਇਆ ਆ ਵਿਚੋਲਪਣਾ, ਕਿਹੜੇ ਤੇ ਕੰਮ ਹੁੰਦੇ ਆ? ਕਾਹਦੇ ਪੁੰਨ ਦਾ ਕੰਮ ਆ? ਮੈਂ ਤਾਂ ਪੁੰਨ ਕਰਦਾ ਕਰਦਾ ਤੇ ਕਈ ਵਾਰੀ ਮੈਨੂੰ ਤਾਂ
ਹੁਣ ਇਹ ਕਹਿੰਦਾ ਵੀ ਟਰੱਕਾਂ ਦਾ ਕੰਮ ਕਰ ਲਾਂ ਮੈਂ, ਟਰੱਕਾਂ 'ਚ ਕੀ
ਅੱਛਾ ਅੱਛਾ
ਹਾਂ ਸੱਚ ਯਾਰ, ਟਰੱਕਾਂ ਵਾਲੀ ਯਾਦ ਕਰਾਤੀ।
ਫਾਇਦਾ ਪਿਆ?
ਅੱਛਾ, ਟਰੱਕਾਂ ਦਾ ਕੰਮ ਕਰਨ ਨੂੰ ਫਿਰਦਾ ਪ੍ਰੀਤ।
ਹਾਂ।
ਟਰੱਕਾਂ ਦਾ ਕਿਹੜਾ ਕੰਮ ਹੁੰਦਾ ਬਈ? ਆ ਵਿਚੋਲਪਣੇ ਵਾਲਾ ਵਧੀਆ ਸੁੱਕਾ ਕੁ ਕੰਮ, ਮੋਟੀ ਕਮਾਈ ਹੈ ਇਹਦੇ ਚ ਵਧੀਆ। ਤੂੰ ਮੇਰੇ ਮੁੰਡੇ ਨੂੰ ਰਿਸ਼ਤਾ ਕਰਾ, ਐਵੇਂ ਟਰੱਕਾਂ ਵਾਲੇ ਕੰਮ 'ਚ ਨਾ ਵੜ ਤੂੰ। ਕਿਹੜਾ ਕੰਮ ਹੁੰਦਾ?
ਲੈ, ਪਹਿਲਾਂ ਵਾਲੇ ਨੇ ਘੱਟ ਕੀਤੀ ਆ ਜਦੋਂ ਉਹ ਹੁਣ ਤਾਂ ਮਾੜਾ ਮੋਟਾ ਬੋਲਦੇ ਚੱਲਦੇ ਹੀ ਆ, ਫਿਰ ਇਹ ਵੀ ਲੈ ਜੂ ਵੀ ਕਿਹੜਾ ਵਿਚੋਲਪੁਣੇ ਦਾ ਕੰਮ ਆ, ਥਾਂ ਥਾਂ ਵਿੱਚ ਲੀਡ
ਕੋਈ ਕਮਾਈ ਕਮੂਈ ਹੈ ਨਹੀਂ ਟਰੱਕਾਂ ਵਾਲੇ ਕੰਮਾਂ 'ਚ ਤਾਂ, ਪੁੱਛ ਲੈ ਸਾਡੇ ਪਿੰਡ ਦੇ ਹੈਗੇ। ਨਹੀਂ ਨਹੀਂ, ਵਿਚੋਲਪਣੇ
ਡਾਕਟਰ ਸਾਹਿਬ,
ਕਰੀ ਜਾਂਦੇ ਯਾਰ।
ਟਰੱਕਾਂ ਟਰੁੱਕਾਂ ਵਾਲਾ ਕੋਈ ਕੰਮ ਨਹੀਂ ਹੈਗਾ ਬਾਈ।
ਡਾਕਟਰ ਸਾਹਿਬ ਦਵਾ ਦਿੰਦੇ ਆ ਇਹਨੂੰ ਆਪਾਂ ਟਰੱਕ। ਇਹਨੂੰ ਵੀ ਦੇਖ ਲੈ ਤੂੰ ਪੱਚੀ ਦਾ ਭਾਉਣਾ।
ਆਪ ਤਾਂ ਤੁਸੀਂ ਡੁੱਬੇ ਹੀ ਆ, ਤੁਸੀਂ ਇਹਨੂੰ ਵੀ ਡੋਬੋਗੇ ਨਾਲ।
ਉਹ ਕੋਈ ਨਹੀਂ, ਜਿਹੜੀ ਮੱਛੀ ਹੁੰਦੀ ਹੈ ਨਾ, ਉਹ ਪੱਤਨ ਚੱਟ ਕੇ ਮੁੜਦੀ ਹੁੰਦੀ ਆ।
ਲੈ
ਰਹਿਣ ਦੋ ਤੁਸੀਂ ਵਿਚੋਲਪਣੇ
ਉਹ ਨਹੀਂ, ਜਦੋਂ ਤੁਹਾਡੇ ਘਰ ਦੇ ਨਹੀਂ ਮੰਨਦੇ, ਤੁਸੀਂ ਐਵੇਂ ਗੱਲਾਂ ਕਰੀ ਜਾਂਦੇ ਯਾਰ।
ਇਹ
ਮੈਨੂੰ ਤੁਸੀਂ ਯਾਰ ਚੰਗੀ ਰਾਏ ਦਿਓ ਕੋਈ, ਆਪਣੀ ਯਾਰੀ ਆ ਪੁਰਾਣੀ ਯਾਰ।
ਰਹਿਣ ਦੋ ਬਾਈ, ਮੈਂ ਤਾਂ ਆਈ ਕਹਿੰਦੀ ਵੀ ਨਾ ਰਹਿਣ
ਚਲੋ ਬੋਲਿਓ ਇੱਧਰ।
ਕੀ ਬੋਲੋ ਜੈ ਮਾਤਾ ਦੀ।
ਸ਼ਰਮਾ ਜੀ, ਉਹ ਯਾਰ ਮੰਤਰੀ ਕੋਲੇ ਗਿਆ ਸੀ, ਉਹ ਆਂਹਦੇ ਟਰੱਕ ਪਾਲਾ ਕਿਤੇ, ਇੱਧਰ ਡਾਕਟਰ ਕਹਿੰਦਾ ਬੱਸਾਂ ਪਾਲਾ, ਤੇ ਇੱਧਰ ਆਂਹਦੀ ਮੇਰੇ ਮੁੰਡੇ ਦਾ ਰਿਸ਼ਤਾ ਕਰਾ ਦੇ ਬੀਬੀ ਆਂਹਦੀ। ਹੁਣ ਮੈਂ ਕਰਾਂ ਕੀ ਯਾਰ, ਕਿਹੜੇ ਪਾਸੇ ਕਿਹੜਾ ਕੰਮ ਕਰੀਏ?
ਸਹੀ ਗੱਲ ਤੇ ਇਹ ਹੈ ਭਾਜੀ, ਤੁਸੀਂ ਮੈਡਮ ਦੀ ਗੱਲ ਮੰਨੋ, ਰਿਸ਼ਤੇ ਵਾਲਾ ਕੰਮ ਵਧੀਆ। ਟਰੱਕ ਵਾਲੇ ਦਾ ਉਹਦਾ ਕੀ ਨਾਮ, ਸਿੱਧੂ ਸਾਹਿਬ ਨੂੰ ਪੁੱਛੋ ਕਿੰਨਾ ਔਖਾ ਕੰਮ ਆ।
ਹਾਂ,
ਸਾਰਾ ਦਿਨ ਕਦੇ ਟਾਇਰ ਫਾੜ ਗਿਆ, ਕਦੇ ਉਹ ਹੋ ਗਿਆ, ਉਹ ਹੋ ਗਿਆ, ਉਹ ਹੋ ਗਿਆ, ਬੜਾ ਔਖਾ ਕੰਮ ਆ। ਰਿਸ਼ਤੇ ਵਾਲੇ 'ਚ ਨਾ ਕੁਝ ਫਾੜਦਾ ਨਾ ਕੁਝ ਉਹ ਕਰਦਾ, ਆਰਾਮ ਨਾਲ ਜਾਓ, ਰਿਸ਼ਤਾ ਕਰਾਓ ਤੇ ਆਦਾ ਪੈਸੇ ਲਿਆਓ, ਇਹ ਕਰੋ।
ਯਾਨੀ ਫਿਰ ਬਿੱਕਰ ਵਿਚੋਲੇ ਨੂੰ ਚੰਗੀ ਜਾਈ ਆ ਜੀ।
ਹਾਂ, ਬਿੱਕਰ ਵਿਚੋਲੇ ਨੂੰ ਤਿੰਨ ਚਾਰ ਪੰਜ ਛੇ ਐਂ ਤਾਂ ਬਿਲਕੁਲ
ਚੱਲ ਫਿਰ ਹੁਣ ਥ੍ਰੀ ਤੋਂ ਸ਼ੁਰੂ ਕਰ ਦਿੰਦੇ ਆ ਜੀ।
ਠੀਕ ਹੈ ਜੀ, ਇਹਨੂੰ ਹੋਰ ਕੰਮ ਨਾ ਕਰਨ ਦੇਣਾ।
ਚਲੋ ਬਹੁਤ ਵਧੀਆ ਕੀਤਾ, ਹਾਂ ਰਾਇ ਵਧੀਆ ਕੀ ਦਿੱਤੀ ਜੀ ਸਾਨੂੰ ਹੈ।
ਮੈਂ ਤਾਂ ਆਪ ਕਿਹਾ ਬਾਈ, ਵਧੀਆ ਗੱਲ ਹੈ।
ਹਾਂ,
ਚਲੋ ਬਹੁਤ ਧੰਨਵਾਦ ਜੀ ਤੁਹਾਡਾ ਸ਼ਰਮਾ ਜੀ।
ਓਕੇ ਜੀ।
ਹਾਂ।